ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਤੇ ਮਾਣੇ ਬਾਈ ਲੱਗੇ ਵੀਡੀਓ ਬਣਾਉਣ। ਬਾਈ ਬਹੁਤ ਸੋਹਣੀ ਝੋਟੀ ਨੀਲੀ ਦੀ, ਇੱਕ ਵਧੀਆ ਝੋਟੀ ਤਾਜੀ ਸੂਈ, ਇੱਕ ਵੈੜ ਬਾਈ ਲੈ ਕੇ ਆਇਆ ਤਾਜੀ ਸੂਈ। ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਸਾਹ ਵਧੀਆ, ਠੀਕ ਠਾਕ ਜੀ।
ਠੀਕ ਠਾਕ ਜੀ?
ਠੀਕ ਠਾਕ, ਠੀਕ ਠਾਕ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਬਹੁਤ ਚੰਗਾ ਵੀਰ ਜੀ ਜਾਨਵਰ ਸੀ।
ਹਾਂਜੀ,
ਤੇ ਅੱਜ ਆਪਣੇ ਕੋਲ ਨਾ ਚੰਗੀ ਨਾਮੀ ਮਹੀਂ ਹੈਗੀ ਤੋਕੜ ਗੱਭਣ, ਇੱਕ ਨਗੀਨਾ ਹੀ, ਇੱਕ ਵੈੜ ਸੂਈ ਤੇ ਇੱਕ ਝੋਟੀ ਬਹੁਤ ਚੰਗੀ ਬੱਚਾ ਮਰੀ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਹਾਂਜੀ, ਜਾਨਵਰ ਤਿੰਨ ਚੰਗੇ ਆ।
ਹਾਂਜੀ, ਠੀਕ ਹੈ।
ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦੇ ਆ ਜਿਹੜੇ ਆਪਣੇ ਡੇਅਰੀ ਫਾਰਮ ਨਾਲ ਜੁੜੇ ਆ।
ਹਾਂਜੀ,
ਜਿਹੜੇ ਰਹਿੰਦੇ ਵੀਰ ਆ ਵੀ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਕਰੋ।
ਠੀਕ ਹੈ, ਵਧੀਆ ਬਾਈ। ਹਾਂਜੀ
ਤੇ ਬਹੁਤ ਵਧੀਆ ਕੰਮ ਹੈ। ਜਰਾ 2-4 ਦਿਨ ਵੀਰ ਜੀ ਕੰਮ ਹੀ ਮਿੱਟੀ ਮੁੱਟੀ ਆਪਣੇ ਭਰਤੀ ਬਹੁਤ ਪੈਣ ਵਾਲੀ, ਤਾਂ ਕਰਕੇ ਮਾਲ ਥੋੜਾ ਘੱਟ ਲਿਆਂਦਾ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਸਾਡੀ ਰਾਹ ਰੂਹ ਰੁਕਿਆ।
ਹੋਰ ਠੀਕ, ਹੋਰ ਬਾਬਾ ਜੀ ਵਧੀਆ?
ਹਾਂਜੀ, ਬਹੁਤ ਚੰਗਾ।
ਹੋਰ ਬਾਈ ਠੀਕ ਠਾਕ? ਠੀਕ ਜੀ, ਚਲੋ ਖਾਓ ਬਾਈ ਜੀ ਮਾਲ।
ਬਹੁਤ ਚੰਗੀ ਵੀਰ ਜੀ ਵੈੜ ਸੂਈ ਆ, ਦੂਜਾ ਸੂਆ, ਮਗਰ ਵੱਛੀ ਬੜੀ ਪਿਓਰ ਦਿੱਤੀ ਵੀਰ ਵੈੜ ਨੇ।
ਹਾਂਜੀ, ਦੂਜਾ ਸੂਆ ਆ ਲਾ ਦੇ ਯਾਰ, ਇੱਕ ਵਾਰ ਵੱਛੀ ਵਿਖਾ ਦੀ ਬਾਈ ਜੀ। ਮਗਰ ਵੱਛੀ ਜੇ ਨਾੜੂ ਨਾੜੂ ਨਾਲ ਆ ਵੱਛੀ, ਪੂਰੀ ਕਾਲੀ ਡੱਬੀ।
ਕੱਲ ਦੀ ਸੂਈ ਆ, ਬਹੁਤ ਵੱਛੀ ਪਿਓਰ ਦਿੱਤੀ
ਤੂੰ ਖਾਓ ਵੀਰ ਜੀ ਬੈਠ।
ਤੋਰੋ ਬਾਈ।
ਆ। ਵੀ ਗਾਂ ਵੀ ਨਹੀਂ ਇੱਕ ਅੱਧੀ ਲਿਆਉਂਦੇ, ਪਰ ਗਾਂ ਨਾ ਜਿਹੜੀ ਗਾਂ ਚੋਂ ਗਾਂ ਹੋਵੇ
ਹਾਂਜੀ, ਬਹੁਤ ਸੋਹਣੀ ਗਾਂ, ਲੇਵਾ ਕਰੋ ਚੈੱਕ ਗਾਂ ਦਾ, ਵਧੀਆ।
ਪੂਰੀ ਜ਼ਬਰ ਆ, ਪਿਓਰ ਅਸਲੀ
ਹਾਂਜੀ, ਲਾਰੋ ਬਾਈ।
ਲੋ ਪੁੱਤ।
ਆਹ ਕਿਤੇ ਹੁਣ ਦਿਨ ਜਾਮ ਜੇ ਆ ਨਾ, ਇਹੋ ਗਾਈਆਂ ਦੇ ਦਿਨ ਚੰਗੇ ਆ।
ਹਾਂਜੀ, ਇਹੋ ਗਈਆਂ, ਸਹੀ ਗੱਲ ਆ ਭਾਜੀ, ਸਹੀ ਗੱਲ।
ਹਾਂ।
ਚੰਗੀ ਵਧੀਆ ਵੈੜ ਆ। ਥਣ ਵੇਖ ਵੀਰ ਲੱਗਾ ਪੂਰਾ ਜ਼ਬਰ ਵਿੱਥਾਂ ਦੇ
ਖਿਲਾ ਲਓ, ਖਿਲਾ ਲਓ।
ਲਓ ਲਓ, ਖਾਣਾ ਖਾਓ ਵੀਰ ਜੀ।
ਤੇ
ਲੇਵਾ ਕਰੋ ਚੈੱਕ, ਥਣ ਦੀ ਕੁਆਲਿਟੀ ਕਰੋ ਚੈੱਕ।
ਇਹ ਬੱਚੇ ਦਾ ਕਰਦੀ ਹੈ।
ਹਾਂਜੀ, ਲੈ ਜਾਓ ਉੱਤੇ ਹੁਣ ਲੈ ਜਾਓ।
ਦੁੱਧ ਵਾਲੀ ਵੈੜ ਆ।
ਦੁੱਧ ਵਾਲੀ ਵੈੜ ਬਾਈ ਕੋਲ ਆਈ, ਬਹੁਤ ਸੋਹਣੀ ਨੱਖੀ ਵਧੀਆ।
ਮਈਆਂ ਵਾਲਾ ਬੱਚਾ ਬੱਚਾ ਲਾ ਕੇ ਵਿਖਾਉਂਦੇ ਆ ਵੀਰ ਵੈੜ ਨੂੰ।
ਠੀਕ, ਲਿਆਓ ਲਿਆਓ।
ਆਹ ਠੰਡੀ ਸੀਲ ਤੇ ਚਵਾ ਵੇਖ,
ਵਛੀ ਵਛੀ ਵਿਖਾ ਦਈਏ, ਖਾਓ ਮਾੜੀ ਵਛੀ, ਵਛੀ ਚੈੱਕ ਕਰਾ ਦਈਏ,
ਆਹ ਵੱਛੀ ਵੇਖੋ ਕਿੱਡੀ ਟੌਪ ਦੀ,
ਲਓ ਜੀ ਪੁੱਤ।
ਖਾਓ ਮਾੜੀ। ਦੇਖੋ ਵਛੀ ਵੇਖੋ ਕਿੱਡੀ ਸੋਹਣੀ, ਤੇ ਕੰਨ ਨੀ ਗਾ, ਨਿੱਕੇ ਨਿੱਕੇ ਕੰਨ ਲੱਗੇ ਆ। ਵਧੀਆ ਟੀਕਾ ਲਵਾਇਆ।
ਹਾਂਜੀ ਹਾਂਜੀ, ਠੀਕ।
ਬਹੁਤ ਜ਼ਿਆਦਾ ਵੀਰ ਵੈੜ ਚੰਗੀ,
ਹਾਂਜੀ,
ਉਹ ਮੈਂ ਪਰ ਹਾਂ, ਬੋਲੋ, ਮੈਂ ਪਰ ਮੈਂ ਪਰ ਮੈਂ ਪਰ ਕੋਲ ਫੜ ਕੇ ਬੋਲੋ ਕਿੱਥੇ ਗਿਆ?
ਮੈਂ ਪਰਾਂ ਕਰੋ, ਸਾਈਡ ਤੇ ਕਰ ਦੋ ਮੱਝ।
ਜ਼ਿਆਦਾ ਚੰਗੀ ਵੀਰ ਵੈੜ, ਸਾਫ ਸੂਫ ਬੜੀ ਬਹੁਤ ਚੰਗੀ ਹੈ, ਘਰ ਚੋਣ ਵਾਲੀ ਹੈ,
ਹਾਂਜੀ, ਠੀਕ, ਵਧੀਆ ਠੰਡੀ ਵੈੜ, ਗਰਮੀ ਤੋਂ ਬਗੈਰ ਵੀ ਕੋਈ ਗਰਮੀ ਨਾ ਮਨਾਊਗੀ, ਠੰਡੀ ਵੈੜ ਆ।
ਕੋਈ ਗਰਮੀ ਗਰਮੀ ਨਹੀਂ ਮਾਤਾ।
ਇਹ ਨਾ ਉੱਤਰਨ ਲੱਗਿਆ ਥੋੜ੍ਹੀ ਜਿਹੀ ਹੋ ਗਈ, ਤਾਂ ਕਰਕੇ ਉਹ ਮੱਖੀ ਬਹਿੰਦੀ ਹੈ, ਤਾਂ ਕਰਕੇ ਥੋੜ੍ਹੀ ਉਹ ਨਾ ਪੈਰ ਥੱਲੇ ਵਿੱਚ ਲੱਗ ਗਿਆ ਨਾ, ਉਹਦੇ ਮੱਖੀ ਬਹਿਣ ਦੀ, ਤਾਂ ਕਰਕੇ ਠੰਡੀ ਧੀਰੀ ਆ, ਕੋਈ ਰੱਸੀ ਨਹੀਂ ਪਾਉਣੀ, ਕੋਈ ਗੱਲਬਾਤ ਨਹੀਂ।
ਉਹ ਗੱਡੀ ਉਹ ਉਤਰ ਲੱਗਿਆ ਹੋ ਗਈ ਨਾ ਉਹਦੇ। ਠੀਕ, ਕਾਲਾ ਤੇਲ ਲਾਓ, ਮੱਖੀ ਮੁੱਖੀ ਨਾ ਪਵੇ।
ਹਾਂ ਹਾਂ ਹਾਂ।
ਉਹਨੂੰ ਬੜੀ ਮੱਛੀ ਗਾੜੀ ਬਾਹਰ ਇੱਥੇ ਖਾਣੇ ਗਾੜੀ
ਲੈ ਜਾਓ।
ਇੱਧਰ।
ਅਸਲੀ ਥਣ ਆ ਵੀਰ ਗਾਂ ਨੂੰ ਲੱਗਾ, ਦੋਹਰਾ ਥਣ ਲੱਗਾ, ਦੋਹਰਾ ਥਣ ਲੱਗਾ ਬਹੁਤ ਜ਼ਿਆਦਾ ਚੰਗਾ।
ਵਧੀਆ ਥਣ ਮੋਟਾ। ਦੇਖੋ ਥਣ ਦੀ ਚਵਾਈ ਤੇ ਕੁਆਲਿਟੀ ਦੇਖੋ ਥਣ ਦੀ, ਪਸਮਾ ਕੇ ਬਹੁਤ ਸੋਹਣਾ ਥਣ ਕੱਢਿਆ। ਲਿਓ ਚੈੱਕ।
ਆਤ ਬੜੀ ਪੋਲੀ ਵੀ ਜੀ ਰੂਮ ਵਰਗੀ,
ਠੀਕ ਹੈ ਜੀ,
ਪੋਲੀ ਵੀ ਜੀ ਰੂਮ ਵਰਗੀ।
ਅਸਲੀ ਗਾਂ ਆ ਵੀਰ, ਅਸਲੀ ਗਾਂ ਆ ਬ੍ਰਾਂਡ ਵਾਲੀ,
ਠੀਕ ਹੈ ਬਾਈ, ਠੀਕ ਹੈ ਬਾਈ।
ਲਓ ਖੋਲੋ ਬੜੀ ਫੇਰ ਤੋਰ ਦਈਏ ਵਿੱਚ
ਐਡੀ ਜ਼ਿਆਦਾ ਚੰਗੀ।
ਤੋਰ ਤੋਰ ਤੋਰ।
ਤੋਰ ਦੇ।
ਦੇਖੋ ਥਣ ਦੀ ਕੁਆਲਿਟੀ, ਬਹੁਤ ਸੋਹਣਾ ਥਣ, ਵਧੀਆ ਵੱਛੀ ਬਾਈ ਕੋਲ
ਸਾਰੀ ਗਾਂ ਵੀਰ ਫਾਇਦੇ ਵਾਲੀ ਆ, ਦੁੱਧ ਵਾਲੀ ਕੁਆਲਿਟੀ ਆ।
ਦੇਖੋ ਵਿੱਚ ਥਾਂ ਕੱਢਿਆ ਹੁਣ, ਵੇਖੋ ਬੈਠ ਥਾਂ ਕੱਢਿਆ,
ਤੇ ਨਾਲ ਗਰਮੀ ਨਹੀਂ ਬਣਾਉਣੀ।
ਥਣ ਵੇਖੋ ਕੀ ਲੱਗਾ
ਦੇਖੋ, ਤੋਰੋ ਤੋਰੋ ਬਾਈ।
ਆ, ਥੱਬੇ ਪਾਏ ਥੱਲੇ ਵੀਰ ਵੈੜ ਨੇ। ਕੱਲ ਦੀ ਸੂਈ ਆ, ਕੱਲ ਕੋਈ 11-12 ਵਜੇ ਦੀ ਸੂਈ ਵੈੜ।
ਵੇਖੋ ਥਾਂ ਕੱਢਿਆ ਵਿੱਚ ਬੈਠ ਹੁਣ ਕਿੱਲੇ ਗੱਡੇ ਥਾਂ ਦੇ।
ਹਾਂਜੀ, ਬਹੁਤ ਸੋਹਣੀ ਵੱਛੀ ਬਾਈਆਂ ਕੋਲ, ਥਣ ਕੁਆਲਿਟੀ ਚੈੱਕ ਕੀਤੋ, ਬਹੁਤ ਸੋਹਣੀ ਵੱਛੀ ਆ, ਬਹੁਤ ਵਧੀਆ ਵਧੀਆ ਵੱਛੀ ਆ।
ਦੂਜਾ ਸੂਆ ਜੇ, ਦੂਜਾ
ਹਾਂਜੀ, ਕਿੰਨਾ ਸੂਆ ਬਾਈ ਜੀ?
ਸੂਆ ਜੇ, ਦੂਜਾ
ਦੂਜਾ ਸੂਆ।
ਦੂਜਾ ਸੂਆ ਵੈੜ।
ਤੇ ਕੀ ਮੁੱਲ ਫਿਰ ਪਾਉਣਾ ਬਾਈ?
ਮੁੱਲ ਵੀਰ ਬਿਲਕੁਲ ਜਾਇਜ਼ ਲੈਣ ਦੇਣ ਮੁੱਲ ਕਰੀਏ ਵੈੜ, ਜੋ ਮਰਜ਼ੀ ਮੁੱਲ ਕਰੀਏ, ਜਿਹੜੀ ਹਾਂ ਨਾ 56,000 ਦੀ ਵੈੜ ਦੇ,
ਹਾਂਜੀ ਹਾਂਜੀ, 56,000 ਦੀ ਹਜ਼ਾਰ
ਯਾਰ ਛੱਡਣਾ ਬਸ ਆ 55 ਦੇਣੀ
ਹਾਂ ਨਾ
ਤੇ ਇੱਕ ਬਾਈ ਕਹਿੰਦਾ
ਆ।
55 ਦੀ ਵੈੜ ਦੇਣੀ ਆ, ਜਿਹੜੀ ਗੱਲ
56 ਜੋ 55,000 ਦੀ ਹਾਂ ਨਾ ਵੱਛੀ ਦੇਣੀ ਆ।
ਹਾਂ ਨਾ 55,000 ਦੀ ਬੈਠ ਦੇਣੀ ਦੇਣੀ ਆ।
ਤਾਜੀ ਸੂਈ ਮਗਰ ਵੱਛੀ ਆ ਤੇ ਵਧੀਆ ਵੱਛੀ ਬਾਈ ਕੋਲ, ਬਹੁਤ ਸੋਹਣੀ,
ਹਾਂ,
ਚੰਗੇ ਦੁੱਧ ਵਾਲੀ ਵੈੜ ਆ ਵੀਰ।
ਚੰਗੀ ਦੁੱਧ ਰਿਕਾਰਡ ਵਾਲੀ।
ਵਾਲੀ ਵਿੱਚ ਜੇ ਚੰਗੀ ਸੇਵਾ ਕਰੂ ਤੇ ਵਧੀਆ ਦੁੱਧ
ਥਾਂ ਦਾ ਵੇਖੋ, ਥਾਂ ਥੁਣ ਪੂਰਾ ਵਧੀਆ ਕੱਢਿਆ।
ਇਹਦੇ ਵਿੱਚ ਬੋਲਾ ਹੀ ਆ, ਅੱਜ ਕੱਲ ਸੂਈ ਜੇ,
ਕੱਢਣਾ।
ਠੀਕ ਹੈ ਬਾਈ ਜੀ, ਬੋਲਾ ਜੀ।
ਅੱਜ ਕੱਲ 12 ਵਜੇ ਸੂਈ ਆ।
ਠੀਕ ਹੈ।
ਰਾਤੀ ਵੀ 4 ਕਿਲੋ ਖਾਲੀ ਕੀਤੀ, ਸਵੇਰੇ 4 ਕਿਲੋ ਖਾਲੀ ਕੀਤੀ ਜੇ।
ਆਹ ਜੇ ਵੱਛੀ ਪਿਓਰ ਕਾਲੀ ਵੱਛੀ ਮਗਰ।
ਹਾਂਜੀ,
ਬਹੁਤ ਚੰਗੀ ਆ ਵੈੜ, ਸਾਫ
ਠੀਕ ਠੀਕ ਹੈ ਬਾਈ ਜੀ।
ਰਾਤੀ 4 ਕਿਲੋ, ਸਵੇਰੇ 4 ਕਿਲੋ ਖਾਲੀ ਕੀਤੀ ਇਹਦੇ। ਹਾਂਜੀ ਵੀਰ ਜੀ, ਹੁਣ ਗਾੜੀ ਆ ਗਈ ਬ੍ਰਾਂਡਰ ਪੀਸ,
ਹਾਂਜੀ,
ਗਾੜੀ ਵੀਰ ਮੈਂ ਆ ਗਈ ਆਪਣੇ ਕੋਲ ਤਸਵੀਰ।
ਬ੍ਰਾਂਡਰ ਪੀਸ ਆ ਗਿਆ ਰੇ ਹੁਣ
ਬ੍ਰਾਂਡਰ ਫੀਸ।
ਇਹ ਐਡੀ ਕਰਮਾਂ ਵਾਲੀ ਮਹੀਂ ਆ
ਤੱਕੜ।
ਹਾਂ,
ਵੀ ਹੱਦੋਂ ਹੀ ਵੱਧ। ਇਹਦਾ ਉਹ ਲੱਗਾ ਪੋਸਟਰ
ਇਹਦੀਆਂ ਮਹੀਂ ਦੀਆਂ ਫੋਟੋਆਂ ਲੱਗੀਆਂ ਇੱਥੇ, ਇਹ ਮਹੀਂ ਦੀਆਂ ਫੋਟੋਆਂ ਲੱਗੀਆਂ ਜੇ।
ਠੀਕ ਹੈ,
ਇਹ ਮੱਝ ਸਾਡੇ ਘਰੋਂ ਵੇਖ ਕੇ ਗਈ ਜੇ।
ਆਹ
ਠੀਕ ਹੈ।
ਹਾਂਜੀ, ਇਹ ਮਈ ਜੇ
ਇਹ 1,75,000 ਦੀ ਮਹੀਂ ਦਿੱਤੀ ਜਗਰਾਵਾਂ ਦੇ ਬੰਦੇ ਨੂੰ,
ਉਦੋਂ ਵੇਖ ਗਈ ਉਦੋਂ
ਹਾਂਜੀ।
ਤੇ ਉਹ ਵੀਰ ਨੇ ਚੱਲ ਜਾਣਾ ਬਾਹਰ ਤੇ ਕਹਿੰਦਾ ਮੈਂ ਉਹਨੇ ਫੋਨ ਕੀਤਾ, ਕਹਿੰਦਾ ਵੀ ਮਹੀਂ ਲੈਣੀ ਤੁਸੀਂ ਲੈ ਲਓ।
ਹਾਂ,
6 ਮਹੀਨਿਆਂ ਦੀ ਗੱਭਣ ਆ, 18 ਕਿਲੋ ਵੀਰੋ ਕੋ ਮੈਂ ਦੁੱਧ ਦਿੰਦੀ ਰਹੀ ਆ।
ਛੇਆਂ ਦੀ।
ਚੜਾ ਗਿਆ ਸੀ 18 ਕਿਲੋ।
ਠੀਕ ਜੀ, ਠੀਕ ਹੈ ਬਾਈ।
ਮੇਰੇ ਕੋਲ ਤਾਜ਼ੀ ਸੂਈ ਮਹੀਂ ਗਈ ਆ ਵੀਰ,
ਤੇ ਤਾਜੀ ਸੂਈ ਤੁਹਾਡੇ ਕੋਲ ਗਈ ਆ ਤੇ ਉਹਨਾਂ ਨੇ ਹੁਣ ਵੇਚੀ ਆ।
ਹਾਂ,
18 ਕਿਲੋ ਦੁੱਧ ਦਿੰਦੀ ਰਹੀ ਆ।
ਉਹ ਬੰਦੇ ਨੇ ਚੱਲ ਜਾਣਾ ਕੈਨੇਡਾ ਵੀਰ ਨੇ।
ਹਾਂਜੀ,
ਹੁਣ 6 ਮਹੀਨਿਆਂ ਦੀ ਗੱਭਣ ਆ ਤੇ 9-10 ਕਿਲੋ ਅਜੇ ਦੁੱਧ ਆ।
ਠੀਕ ਹੈ ਬਾਈ ਜੀ।
ਉਹ ਕਹਿੰਦਾ ਤੁਹਾਡੇ ਕੋਲ ਆਈ, ਤੁਸੀਂ ਤਾਂ ਮਹੀਂ ਦਾ ਮੁੱਲ ਪਾਉਣਾ ਆ, ਤਾਂ ਦੂਜੇ ਬੰਦੇ ਨੂੰ ਨਹੀਂ ਪਤਾ ਵੀ ਇੰਨੀ ਮਹਿੰਗੀ ਮਹਿੰਗੀ ਆਈ, ਕੀ ਹਿਸਾਬ ਕਿਤਾਬ ਆ।
ਤੇ ਖੋਲੋ ਬਾਈ ਜੀ। ਹਾਂ, ਸਹੀ ਗੱਲ ਹੈ।
ਸਾਨੂੰ ਤਾਂ ਪਤਾ ਅਸੀਂ ਆਪਣੇ ਕੋਲ ਵੇਚੀ ਵੀਰ ਜੀ ਮੱਝ।
ਹਾਂ,
ਆਹ ਗੱਲ ਜੀ।
ਤੇ ਗਾੜੀ ਵਧੀਆ ਸੀਮਨ ਲਵਾਇਆ, ਹੁਣ ਗਾਂ ਜਿਹੜਾ ਲਵਾਇਆ ਉਹਨੇ।
ਠੀਕ ਜੀ। 6 ਮਹੀਨੇ ਦੀ ਗੱਭਣ ਆ।
6 ਮਹੀਨਿਆਂ ਦੀ ਗੱਭਣ ਆ ਤੇ ਲੇਵਾ ਅਜੇ ਸੱਜਰੰਗ ਲਈ ਫਿਰਨ ਦੀ।
ਸੱਜਰਾਂ ਲਈ ਫਿਰਦੀ। ਦੁੱਧ ਕਿੰਨਾ ਕੁ ਬਾਈ ਹਾਲਾ ਜੇ?
ਹੁਣ ਦੁੱਧ ਵੀਰ ਜੀ ਪੱਕਾ 10 ਆ, ਤੁਸੀਂ 9 ਕਿਲੋ ਜਿਹੜਾ ਕੰਡੇ ਵਾਲਾ ਦੁੱਧ ਇਹਦੇ ਕੋਲ ਹੋਣ।
ਚਲੋ 8 ਪੱਕਾ ਲੱਗ ਤੁਰੋ। ਵਧੀਆ ਲੇਵਾ, ਪਿਓਰ ਨੀਲੀ, ਉਹ ਸਾਰੀਆਂ ਨਿਸ਼ਾਨੀਆਂ ਲੈ ਜੈਡ ਤੱਕ
ਪਿਓ ਨੀਲੀ ਦੀ, ਪਿਓ ਨੀਲੀ ਦੀ ਜੇ।
ਅਸਲ
ਆਹ ਵੇਖੋ
ਹੈਗੀਆਂ।
ਚੀਜ਼ ਤੇ ਵੇਖੋ ਕਿੱਡੀ ਮੈਂ ਹਾਥੀ ਦਾ ਬੱਚਾ
ਮੂੰਹ ਮਾ ਵਿਖਾਓ ਵੀਰ ਜੀ, ਮੂੰਹ ਮਾ ਵਿਖਾਓ ਮਹੀਂ ਦਾ।
ਗੁਲਾਬੀ ਅੱਖ, ਚਿੱਟੀ ਅੱਖ ਨਾਲ ਦੇਖੋ।
ਵੇਖੋ ਮਹੀਂ ਦਾ ਮੂੰਹ ਮਾ।
ਤੇ ਠੰਡੀ ਏਡੀ
ਇਹਦੀਆਂ ਫੋਟੋਆਂ ਲੱਗੀਆਂ ਸਾਡੇ ਘਰ ਇਸ਼ਤਿਹਾਰ ਤੇ।
ਠੀਕ
ਠੰਡੀ ਏਡੀ ਤੇ 1,75,000 ਦੀ ਮਹੀਂ ਵੇਚੀ ਘਰੋਂ।
ਹਾਂ,
ਠੀਕ ਹੈ।
ਉਹ ਵੀਰ ਨੂੰ ਚੱਲਣਾ ਬਾਹਰ ਤੋਂ ਆਂਦੇ ਮੈਂ ਵੇਚ ਦੇਣੀ ਹੋਣਾ।
ਚਲੋ ਬਾਈ ਜੀ, ਤੋਰੋ। ਤੇ ਵੇਖੋ ਮਹੀਂ ਦੀ ਬਾਡੀ ਬੂਡੀ ਪੂਰੀ ਤਕੜੀ ਆ, ਬਹੁਤ ਸੋਹਣੀ ਮੱਝ। ਲਿਆ ਬਾਈ, ਇੱਕ ਫੇਰ ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ।
ਲਓ ਵੀਰ ਜੀ, ਨਹੀਂ ਤੁਰਦੀ ਭਲਵਾਨ ਵਾਂਗੂ ਜਾਂ ਕਬੱਡੀ ਦਾ ਭਲਵਾਨ ਨਹੀਂ ਲਾਉਂਦਾ ਕਬੱਡੀ ਨੂੰ।
ਹਾਂ,
ਪਰ ਵੀਰੇ ਮੈਂ ਕੋਈ ਲੇਵਾ ਲੈ ਕੇ ਨਹੀਂ ਖਲੋਤਾ ਜਾਂਦਾ ਆਪਣੇ ਦਿਨਾਂ ਤੇ ਆ ਕੇ ਜਦੋਂ ਸੂੰਦੀ ਇੰਨੀ
ਠੀਕ ਠੀਕ ਹੈ ਬਾਈ ਜੀ।
ਇਹ ਜਿੱਦਾਂ ਮਹੀਂ ਸੱਜਰ ਸੂਈ ਸੀ ਨਾ,
ਜ਼ਿਆਦਾ ਪਾਉਂਦੀ,
ਹਾਂ,
ਐਸੇ 10 ਪਾਰਟੀਆਂ ਆਈਆਂ ਸੀ ਗੱਡੀਆਂ ਦੇ।
ਠੀਕ ਹੈ ਬਾਈ। ਮੱਝ ਵੀ ਮੰਨੀ ਆ ਤੇ
ਹਾਂ, ਹਿਸਾਬ ਨਾਲ ਜਿਹਦੇ ਕਰਮਾਂ ਲੱਲੀ ਵੀ ਉਹ ਵੇਖਣੀ ਸੀ, ਉਹਨੇ ਫੋਨ ਤੇ ਨਹੀਂ ਲੱਲੀ।
ਰਿਕਾਰਡ ਵਾਲੀ ਚੀਜ਼ ਤੇ ਰਿਕਾਰਡ ਹੀ ਵੱਜਦੇ ਆ।
ਬਹੁਤ ਜ਼ਿਆਦਾ ਜ਼ਬਰ
ਠੀਕ ਹੈ ਬਾਈ।
ਏਦਾਂ ਪਹਾੜੇ ਤੇ ਮਿਲਦੀ ਆ, ਦੋਵੇਂ
ਪਹਾੜੇ ਤੇ ਮਿਲਦੀ ਆ,
ਏਦਾਂ ਹੀ ਹਿਸਾਬ
ਟਾਈਮ ਪਹਾੜੇ ਤੇ ਬਹੁਤ ਜ਼ਿਆਦਾ ਠੰਡੀ ਏ।
ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ ਤੇ
ਦੋਵੇਂ ਨਾ ਪੜੇ ਜੀ।
ਪਰ ਮੈਂ ਦਾ ਪੁੱਠਾ ਫੱਠਾ ਸਰੀਰ,
ਵਧੀਆ ਦੁੱਧ ਤੇ 6 ਮਹੀਨੇ ਦੀ ਗੱਭਣ।
ਇਹ ਸ਼ਾਮ ਮਹੀਨੇ ਗੱਭਣ ਹੋ
ਤੇ
ਇਹੋ ਜਿਹੀ ਚੀਜ਼ ਵੀਰ
ਗਈ,
ਆਹ ਵੇਖੋ,
ਪੈਸਿਆਂ ਨਾਲ ਨਹੀਂ ਮਿਲਦੀ, ਤਸਵੀਰ ਆ ਇੱਕ ਘਰ ਰੱਖਣ ਵਾਲੀ।
ਸ਼ਾਮ ਮਹੀਨੇ ਗੱਭਣ ਹੋ ਗਈ ਜੇ, ਸ਼ਾਮ ਦੀ ਗੱਭਣ ਜੇ।
ਦੇਖੋ ਪੁੱਠਾ ਪੁੱਠਾ ਛੇਆਂ ਦੀ ਗੱਭਣ ਜੀ।
ਇਹ ਸਜਣਾ ਚੱਡਾ ਵੱਧ ਲਈ ਫਿਰਦੀ ਜੇ। ਵੇਖੋ
ਸਹੀ ਗੱਲ, ਸਹੀ ਗੱਲ। ਨਾਲਾਂ ਨੂੜਾਂ ਪੂਰੀਆਂ ਦੁੱਧ
ਤੇ ਠੰਡੀ
ਸਭ
ਵਾਲੀਆਂ ਵੇਖੋ।
ਏਡੀ,
ਕੁਝ ਵੀਰ ਜੀ ਬ੍ਰੈਂਡਰ ਆ ਕੇ ਵੇਖੋ।
ਹਾਂ, ਧੁੰਨ ਵਾਲੀ ਝੋਟੀ।
ਮੈਂ ਇਹਦੀ ਬੂਥੀ ਬਾਥੀ ਵਿਖਾਓ, ਵੇਖੋ ਜੀ।
ਤੇ ਠੰਡੀ ਏਡੀ ਇਹ ਮਿਲਣੀ ਇੱਕੋ ਬੰਦੇ ਨੂੰ ਆ, ਪਰ ਜਿਹਨੂੰ ਵੀਰ ਨੂੰ ਮਿਲੂਗੀ ਨਾ ਤਸਵੀਰ ਆ ਕਿੱਡੀ ਜ਼ਿਆਦਾ
ਹਾਂ,
ਇਹ ਵੀਰ ਜੀ ਇਹ ਹੈਗੇ ਆ ਬੱਚੇ ਲੈਣ ਵਾਲੀ।
ਜੋ।
ਬੱਚੇ ਲੈਣ ਵਾਲੀ।
ਹਾਂਜੀ, ਆਹ ਗੱਲ ਜੀ।
ਦੇਖੋ,
ਦੂਜੇ ਸੂਏ ਅੱਗੇ ਸੂਈ ਪਰੋਂ ਤੇ ਗਾਂ ਤੀਜੇ ਸੂਣਾ ਹੈ।
ਦੂਜਾ ਸੂਆ ਸੂਈ ਆ, ਤੀਜਾ ਸੂਣਾ।
ਗਾਂ ਤੀਜਾ
ਤੇ ਕੀ ਮੁੱਲ ਬਾਈ ਜੀ?
ਮੁੱਲ ਵੀਰ ਹੁਣ ਇਹਦਾ ਦੇਣ ਲੈਣ ਮੁੱਲ ਕਰਾਂਗੇ, ਮੁੱਲ ਮਹੀਂ ਅਜੇ ਵੀ ਵਿਕਦੀ ਲੱਖ ਦੀ, ਪਰ ਜਾਇਜ਼ ਬਿਲਕੁਲ ਜਾਇਜ਼ ਜਿਹੜੀ ਲੈਣ ਦੇਣ ਹੋ ਜਾਊਗਾ 90,000 ਦੀ ਮਹੀਂ ਦੇ
ਹਾਂ, ਹਾਂਜੀ, 90,000,
ਪੰਜ ਹੀ ਛੱਡਾਂਗੇ, 85,000 ਦੀ ਆਣਾ ਦੇਣੀ ਆ।
ਹਾਂ ਨਾ 85,000 ਦੀ ਮਹੀਂ ਹਾਂ ਨਾ ਦਵਾਂਗੇ।
85,000 ਦੀ ਬਾਈ ਕਹਿੰਦਾ ਹਾਂ ਨਾ ਝੋਟੀ ਦਵਾਂਗੇ।
85 ਦੇਣੀ ਆ ਵੀਰ ਜੀ, ਆਣਾ ਹੀ।
ਬਹੁਤ ਸੋਹਣੀ ਝੋਟੀ ਬਾਈਆਂ ਕੋਲ, ਵਧੀਆ ਨੀਲੀ ਦੀ, ਤੇ 6 ਮਹੀਨੇ ਦੀ ਗੱਭਣ ਤੇ ਪੱਕਾ ਦੁੱਧ 8 ਕਿਲੋ ਲਾਓ।
ਐਂਡ ਆ ਵੀਰ ਮੁੱਲ ਉਹ ਵੀਰ ਨੇ ਜਿਹੜੇ ਵੀਰ ਨੇ ਮੈਂ ਲੈਣੀ,
ਹਾਂ, 85,000 ਦੀ ਵੀ ਮਹੀਂ ਦੇਣੀ ਜੇ।
ਹਾਂ ਨਾ ਐਂਡ ਮੁੱਲ ਆ ਇਹਦਾ,
ਤੇ 6 ਮਹੀਨੇ ਦੀ ਗੱਭਣ, ਹਾਂ, ਐਂਡ ਮੁੱਲ ਇਹਦਾ ਕੋਈ ਛੋਟ
ਸਿਆਂ ਦੀ ਗੱਭਣ ਜੇ।
ਐਂਡ ਮੁੱਲ
ਨਹੀਂ, 85,000 ਕੋਈ ਛੋਟ ਨਹੀਂ ਜੀ।
ਨਾ ਨਾ ਹੁਣ ਨਹੀਂ ਵੀਰੇ, ਕਿ ਪੰਜ ਕਰਤੀ ਛੋਟ ਹੁਣ ਤੇ।
ਠੀਕ।
ਹਾਂ ਨਾ ਐਂਡ ਮੁੱਲ ਆ, ਪਰ ਮੈਂ ਅਸਲੀ ਚੀਜ਼ ਸਤਵੀਰ ਆ,
ਦੇਖੋ ਸਾਡੀ ਤੇ ਵੇਖੋ ਕਿੰਨੀ ਠੰਡੀ ਆ ਜੇ
ਤੇ ਵੇਖੋ ਲੇਵਾ ਲੂਆ ਦੇ ਅਜੇ ਪੂਰਾ ਪਿੱਛੇ ਲਾਇਆ, ਵਧੀਆ ਝੋਟੀ
ਸਭ ਕੁਛ ਕੇ। ਵੇਖੋ ਜੀ, ਠੰਡੀ ਦੀ ਨਹੀਂ ਆ।
ਪਰ ਅਸਲ ਚੀਜ਼ ਆ ਕਿ ਵੀਰ ਮਹੀਂ ਸਤਵੀਰ ਆ, ਜਿਹੜਾ ਵੀਰ ਭਰਾ ਕੋਈ ਲੈ ਗਿਆ
ਨੀਲੀ।
ਆ ਵੇਖੋ ਚੱਡੇ ਡੱਬ ਡੁੱਬ, ਵੇਖੋ ਚੱਡੇ ਡੱਬ ਡੁੱਬ ਵਧੀਆ
ਨਾ
ਸਹੀ ਗੱਲ,
ਵਧੀਆ ਸਭ ਕੁਛ।
ਜ਼ਿਆਦਾ ਜ਼ਬਰ। ਇਹ ਵੀਰ ਬੜੀ ਜ਼ਿਆਦਾ ਕਰਮਾਂ ਵਾਲੀ ਮਹੀਂ ਆ ਜਿਹੜੀ, ਨਹੀਂ ਤੇ ਇੱਕ ਨਾ ਐਡਾ ਚੰਗਾ ਡੰਗਰ ਵੇਚਦੀ ਆ, ਦੋਹਰੇ ਕੋਈ ਕੋਈ ਡੰਗਰ ਆਉਂਦਾ,
ਸਹੀ ਗੱਲ, ਸਹੀ ਗੱਲ ਜੀ।
ਉਹ ਤਾਂ ਵੀਰਾਂ ਬਾਹਰ ਜਾਣਾ,
ਪੂਰੀ ਅਸਲ ਚੀਜ਼ ਆ।
ਠੀਕ ਹੈ ਬਾਈ।
ਉਹਨਾਂ ਬੱਚੇ ਬੁੱਚੇ ਬਾਹਰ ਤੋਂ ਚੱਲ ਜਾਣਾ ਬਾਹਰ ਆਪਾਂ।
ਠੰਡੀ ਸੀਲ, ਬਹੁਤ ਸੋਹਣੀ ਝੋਟੀ ਬਾਈ ਕੋਲ।
ਕਾਲੇ ਬੰਨੇ ਵੀ ਜੀ ਝੋਟੀ ਆ ਗਈ।
ਦੇਖੋ, ਠੀਕ ਜੀ।
ਇਹ ਵੀ ਜਦੋਂ ਸਹੀ ਹੈ।
ਬਾਕੀ ਵੀਰ ਜੀ ਇਹ ਝੋਟੀ ਹੈ ਦੂਜਾ ਸੂਆ ਤੇ ਬਾਡੀ ਬੂਡੀ ਝੋਟੀ ਦੀ ਵੇਖ ਲਓ, ਸਿਰਫ ਝੋਟੀ ਸੂਈ
ਦੂਜਾ ਸੂਆ ਤੇ ਕੱਦ ਕੁੱਦ ਬੜਾ ਝੋਟੀ ਦਾ,
ਅੱਛਾ ਜੀ।
ਨੂੰ ਦਿਨ ਹੋ ਗਏ ਭਾਵੇਂ ਕੋਈ
ਸਿੰਗੀ ਵਿਖਾਓ, ਸਿੰਗੀ ਵਿਖਾਓ, ਹਰਿਆਣਿਓਂ ਆਈ ਹੈ, ਪਹਿਲਾਂ ਸੂਏ ਬੰਦੇ ਲੈਂਦੀ ਸੀ।
ਸਿੰਗੀ ਵੇਖੋ। ਠੀਕ ਹੈ।
ਇਹ ਡਾਕਟਰ ਕੋਲ ਲਿਆ ਕੇ ਕੋਈ ਝੋਟੀ ਚੈੱਕ ਕਰਾ ਲਈ, ਆਪਣੇ ਘਰ ਸੂਈ ਆ।
ਹਾਂ।
ਜਿਹੜੀ ਝੋਟੀ ਆਪਣੇ ਘਰ ਸੂਈ ਵੀਰ ਜੀ, ਗੱਭਣ ਲਈ ਸੀ ਝੋਟੀ, ਹੁਣ ਜਿਹੜੀ 15 ਦਿਨ ਹੋਏ ਸਿਰਫ ਅੱਜ ਸੂਈ ਨੂੰ।
ਹਾਂਜੀ। ਹਾਂਜੀ।
ਤੇ ਹੁਣ ਦੁੱਧ ਜਿਹੜਾ ਕੋ ਸਹੀ ਹੋਊਗਾ 9 ਹੋ ਜੇ, 8 ਹੋ ਜੇ।
ਹਾਂ, 8 ਵਜੇ, 8 ਲਾਓ ਤੁਸੀਂ, 8 ਵਜੇ।
ਜਿਹੜਾ ਹੁਣ ਦੁੱਧ ਕੋ ਤਿਆਰ ਹੈ 15 ਦਿਨਾਂ ਦੀ ਸੂਈ ਕੋ, ਇਹ ਆ ਵੀ
ਹਾਂ,
ਵੱਡੀ ਝੋਟੀ ਵੀ ਜੀ ਵੇਖੋ ਹਰਿਆਣੇ ਦੀ ਆ।
ਦੁੱਧ 13 14 13 14 ਕਿਲੋ ਅਜੇ ਵੀ ਕਰੂਗੀ, ਪਰ ਦਿਨ ਪਾ ਗਈ,
ਵੱਡੀ ਝੋਟੀ। ਠੀਕ ਜੇ, ਦਿਨ ਪਾ ਗਏ।
ਪਹਿਲੇ ਸੂਏ ਹਰਿਆਣੇ ਲਏ ਬੰਦੇ, ਦੂਜੇ ਸੂਈ ਜੇ।
ਤੇ ਬੱਚਾ ਦਾ ਮਰ ਗਿਆ,
ਬੱਚਾ ਵੀ ਜੀ ਮਰ ਗਿਆ ਸੀ,
ਬੱਚਾ ਮਰ ਗਿਆ ਜਿਹੜੀ
ਬੱਚਾ ਮਰ ਗਿਆ ਆ। ਤੇ
ਬੱਚਾ ਮਰ ਗਿਆ।
ਪਰ ਠੰਡੀ ਇੰਨੀ।
15 ਦਿਨ ਠੰਡੀ ਸੀਲ ਪੂਰੀ ਵਧੀਆ।
ਵੇਖੋ ਇਸ ਤਰ੍ਹਾਂ ਵੀ ਭਾਵੇਂ ਖਲੋ ਜੇ, ਮੇਰੇ ਸਾਹ ਥਾਪੀ ਤੇ ਮਿਲਦੀ ਜੀ ਉਹਨਾਂ ਦੇ। ਇਸ ਤਰ੍ਹਾਂ ਵੇਖੋ ਵੀ ਜੀ,
ਠੀਕ ਹੈ।
ਤੇ ਇਸ ਗੱਲ ਦੀ ਫੁੱਲ ਗਰੰਟੀ ਹੋਊ।
ਇਸ ਤਰ੍ਹਾਂ ਹੀ
ਗੱਭਣ ਦੀ
ਠੀਕ
ਆਹ ਵੇਖੋ, ਆਹ ਵੀ ਜੀ ਵੇਖੋ,
ਵੀਡੀਓ ਪਈ 15 ਤੋਂ 16ਵਾਂ ਦਿਨ ਹੀ ਸੂਈ ਨੂੰ ਹੋਇਆ,
ਹਾਂ ਜੀ, ਠੰਡੀ ਝੋਟੀ ਹੈ ਬਾਈ।
ਆਹ ਵੀ ਜੀ ਨਹੀਂ ਠੰਡੀ ਵੇਖੋ ਜੀ, ਠੰਡੀ।
ਠੀਕ ਹੈ ਬਾਈ, ਤੋਰੋ ਬਾਈ।
15 ਤੋਂ 16ਵਾਂ ਦਿਨ ਹੀ ਸੂਈ ਨੂੰ ਹੋਇਆ ਸਾਰਾ ਅਜੇ।
ਠੀਕ ਹੈ ਬਾਈ ਜੀ,
ਇਹ ਵਧੀਆ ਦੁੱਧ 12 ਕਿਲੋ ਝੋਟੀ ਕੱਢਣ ਵਾਲੀ ਤੇ ਭਾਅ ਨਾ ਦਵਾਂਗੇ ਜਾਇਜ਼।
ਤੇ ਸੇਵਾ ਕਰੋ ਤੇ ਠੀਕ ਹੈ ਜੀ।
ਆਪਾਂ ਬੱਚਾ ਕਰਦੀ,
ਕੋਈ ਨਾ ਫਿਰ ਬਾਈ, ਬੜੀ ਆਉਂਦੀ ਨਹੀਂ ਮਹਿੰਗੀ ਏ।
ਬੱਚਾ ਕਰਦੀ ਹੈ, ਬੱਚਾ ਮਰ ਗਿਆ 3-4 ਨੂੰ ਆਏ ਜੀ।
ਠੀਕ ਹੈ।
ਇਹ ਵਪਾਰ ਹੈ ਵੀਰ, ਘਾਟੇ ਵਾਧੇ ਹੋ ਜਾਂਦੇ ਆ। ਝੋਟੀ ਆਪ ਹੀ ਬੜੇ ਉੱਚੀਆਂ ਰੁਪਈਆਂ ਦੀ ਲਈ ਸੀ ਤੇ
ਠੀਕ ਜੀ।
ਅਸੀਂ ਲਾਗੋਂ ਵਿੱਚ ਲਈ 3 ਕਿਲੋਮੀਟਰ ਤੋਂ।
ਬਿਲਕੁਲ ਜਾਇਜ਼ ਝੋਟੀ ਦੇ ਦਾਂਗੇ। ਇੱਥੋਂ ਲਾਗੋਂ ਝੋਟੀ ਲਈ ਆ, ਬਹੁਤ ਜ਼ਿਆਦਾ ਜ਼ਬਰਦਸਤ ਝੋਟੀ ਰੁਪਈਆਂ ਦੀ ਵਿਕੀ।
ਹਾਂਜੀ। ਠੀਕ।
ਰੱਖਣ ਵਾਸਤੇ
ਹਾਂਜੀ।
ਚੰਗੀ ਹੋਰ ਦਵਾਂਗੇ।
ਠੀਕ ਹੈ।
ਜਿਹੜੀ ਪਹਾੜਾਂ ਦੇਣ ਲੈਣ ਝੋਟੀ ਦੀ ਝੋਟੀ ਦੇ ਦੇਣੀ ਆ। ਹੁਣ ਮੁੱਲ ਮਰਜ਼ੀ ਕਰੀਏ ਹਜ਼ਾਰ 65 ਹਾਂ
8000 ਧਿਆਨ ਨਾਲ
500 ਨਹੀਂ ਬਸ।
ਤੇ 65 ਦੀਆਂ 15 ਦਿਨ ਹੋ ਗਏ ਸੂਈ ਨੂੰ, ਅੱਠ ਦੁੱਧ ਪੱਕਾ ਕਿਲੋ ਤੇ ਸੰਗੀ ਝੋਟੀ ਨੇ ਪੂਰੇ ਖਾਣ ਪੂਰਾ ਖੁੱਲਾ ਖਾਂਦੀ ਆ ਤੇ
ਹਾਂਜੀ ਹਾਂਜੀ, ਦੇਖੋ ਸਿੰਗੀ ਸੰਗੀ ਵਿੱਚ
ਗਈ ਝੋਟੀ ਆ
ਝੋਟੀ ਸੋਹਣੀ
ਝੋਟੀ ਕਾਗਜ਼ ਵਾਂਗੂ ਵਿੱਚ ਪਤਲੀ,
ਸਾਰਾ ਸੂਆ ਕੋਈ ਝੋਟੀ ਚੋਲੇ 65 ਦੀ ਵੀਰ ਰਾਜੀ ਹੋਏ ਨਹੀਂ, ਫੇਰ ਤੋਕੜੀ ਆ।
ਫੇਰ ਤੋਕੜੀ ਆ।
ਉੱਤੇ ਉਂਗਲਾਂ ਮਾਰੇ ਉਂਗਲਾਂ ਛਾਵੇ ਦੀ ਇੰਨੀ ਪਤਲੀ ਝੋਟੀ ਆ
ਠੀਕ
ਇਹ ਸਾਡੇ ਹੱਥੀਂ ਵਿਕਦੀ ਵਿਕਾਉਂਦੀ ਆਈ, ਮੈਂ ਦਿੱਤੀ ਲੈ ਕੇ ਬੰਦੇ ਨਾਲ ਗਏ ਹਾਂ
ਸਰੀਰ ਦੀ।
ਠੀਕ
ਤੇ ਮਹੀਨਾ ਡੇਢ ਮਹੀਨੇ ਸੂਈ ਤੇ ਦੁੱਧ 13 14 13 14 ਉਹ ਕਿਲੋ ਮੌਕੇ ਤੇ ਹੈਗਾ ਸੀ।
ਇੱਥੇ ਵੀ ਲਾਗੋਂ ਸੰਗਤ ਪਰੇ ਝੋਟੀ ਲਈ, ਲਾਗੋਂ ਹੀ 2 ਕਿਲੋਮੀਟਰ ਪਿੰਡ ਆ, 3 ਕਿਲੋਮੀਟਰ ਇੱਥੇ ਲਾਗੇ 3
ਠੀਕ। ਤੇਰਾ ਜਿਹਾ ਦੁੱਧ ਹੈਗਾ।
ਆਹੋ ਹਾਂ।
ਕਿਲੋਮੀਟਰ ਪਿੰਡ। ਹਾਂਜੀ,
ਤੇ ਬਾਈ ਕੋਲ ਪਸ਼ੂ ਆ ਬਹੁਤ ਸੋਹਣੇ, ਨੀਲੀ ਝੋਟੀ ਗੱਬਣ ਬਹੁਤ ਰਿਕਾਰਡ ਵਾਲੀ ਤੇ ਇੱਕ ਵਹਿੜ ਬਾਈ ਕੋਲ ਤਾਜੀ ਸੂਈ ਆਈ ਆ ਤੇ ਇੱਕ ਬੱਚਾ ਮਰੀ ਆ ਤੇ ਤਿੰਨ ਪਸ਼ੂ ਆ ਬਹੁਤ ਸੋਹਣੇ।
ਪਸ਼ੂ ਜੀ ਵੱਡੀ ਝੋਟੀ ਵੀ ਜੀ। ਹਾਂਜੀ, ਤਿੰਨ ਡੰਗਰ
ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰੋ ਤੇ ਵਧੀਆ ਜਲਦੀ ਦੇ ਚੱਕ ਲਓ ਫਟੇ ਤੇ ਵਧੀਆ ਪਸ਼ੂ ਬਾਈ ਕੋਲ।
ਹੁਣੇ ਵੀਡੀਓ ਚੜ੍ਹਨੀ ਵੀਰ ਜੀ, ਵੀਡੀਓ ਹੁਣੇ ਪੈ ਨਹੀਂ ਘੰਟੇ ਤੱਕ,
ਤੇ ਆਹ ਬਲੈਂਡਰ ਫੀਸ ਪੂਰਾ ਤਗੜਾ ਵੇਖੋ, ਹੁਣ ਇਹ ਵੀਡੀਓ ਅੱਜ ਹੀ ਆ ਜਾਏਗੀ।
ਅੱਜ ਆਈ ਨਹੀਂ ਹੁਣੇ ਘੰਟੇ ਤੱਕ।
ਠੀਕ ਜੀ।
ਹਾਂਜੀ,
ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਹਾਂਜੀ।
ਮਈਆਂ ਬਸ ਤਾਜ਼ੀਆਂ ਵੀ ਹੁਣ ਇੱਕ ਅੱਧੇ ਦਿਨ ਚ ਸੁੱਟਦੇ, ਪੰਜ ਸੱਤ ਇਕੱਠੀਆਂ ਲਿਆਉਂਦੇ ਆ।
ਠੀਕ ਜੀ।
ਹਾਂਜੀ ਹਾਂਜੀ,
ਹੁਣ ਵਿਹਲੇ ਹੋ ਗਏ ਤੋਂ ਵੀ ਜੀ, ਭਰਤੀ ਭੁਰਤੀ ਪੈ ਗਈ ਆ, ਹੁਣ ਮਈਆਂ ਤੋਂ ਹੋਇਆ ਚੜ੍ਹਨਾ ਬਸ।
ਆਹ ਕੰਮ ਕੁਮ ਵੀ ਨਾ। ਠੀਕ ਹੈ।
ਆਪਣਾ ਮਾਲ ਪਰਲੇ ਬੰਨੇ ਕੱਢ ਦਿੰਦੇ ਨਾ, ਕੰਮ ਇਤਨਾ ਸੂਤਰ ਨਹੀਂ ਹੁੰਦਾ।
ਠੀਕ ਜੀ। ਹਾਂ, ਠੀਕ ਠੀਕ ਬਾਈ ਜੀ।
ਹਾਂਜੀ, ਬਾਕੀ ਫੋਨ ਨੰਬਰ ਆਪਣਾ ਹੈਗਾ 8427407053।
ਹਾਂਜੀ। ਹਾਂਜੀ।
ਨਾਮ ਮਾਣਾ ਦੇ ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਪਿੰਡ ਭੋਮਾ, ਤੇ ਲਾਈਕ ਕਮੈਂਟ ਸ਼ੇਅਰ ਦਬਾ ਕਰੋ ਤੇ ਯਾਰ ਖਿੱਚ ਕੇ ਰੱਖੋ ਕਿਉਂ ਬਾਈ ਜੀ?
ਦੱਬ ਕੇ ਕਰਿਆ ਕਰੋ ਵੱਧ ਤੋਂ ਵੱਧ, ਖਿੱਚ ਕੇ ਰੱਖੋ। ਜਿੰਨੇ ਵੀਰ ਭਰਾ ਨਾਲ ਜੁੜੇ ਆ ਨਾ, ਸਾਰਿਆਂ ਦਿਲੋਂ ਧੰਨਵਾਦ ਕਰਦੇ।
ਹਾਂਜੀ, ਧੰਨਵਾਦ ਕਰਦੇ ਆ।